ਸਤਿ ਸ੍ਰੀ ਅਕਾਲ ਬਾਈ ਜੀ। ਤੇ ਅੱਜ ਇਸ ਟਾਈਮ ਆਪਾਂ ਹੈਗੇ ਆ ਸਰੀ ਦੇ ਵਿੱਚ, ਜੋ B C ਦਾ, ਬ੍ਰਿਟਿਸ਼ ਕੋਲੰਬੀਆ ਦਾ ਏਰੀਆ ਸਟੇਟ ਹੈਗੀ ਆ। ਤੇ ਅੱਜ ਹੈਗੀ ਆ ਅਠਾਈ ਅਠਾਈ ਤਰੀਕ ਬਾਈ ਜੀ, ਅਠਾਈ ਅਪ੍ਰੈਲ। ਤਾਂ ਅੱਜ ਵੋਟਾਂ ਦਾ ਦਿਨ ਆ, ਇੱਥੇ VOTING ਹੋ ਰਹੀ ਆ। ਮੇਰੇ ਪਿੱਛੇ ਦੇਖ ਰਹੇ ਹੋਗੇ, ਅੱਜ ਥੋੜੀ ਸਿਕਿਉਰਿਟੀ ਵੀ ਸਖਤ ਕੀਤੀ ਹੋਈ ਆ। ਤੇ ਇੱਥੇ ਵੈਸੇ ਇਦਾਂ ਕੋਈ ਹੀ ਨਹੀਂ ਹੈਗਾ ਜਿੱਦਾਂ ਆਪਣੇ ਇੰਡੀਆ 'ਚ ਕਹਿ ਲਓ ਵੋਟਾਂ ਪੈਂਦੀਆਂ ਨੇ, ਰੈਲੀਆਂ ਹੁੰਦੀਆਂ ਨੇ ਜਾਂ ਪੋਸਟਰ ਲੱਗਦੇ ਨੇ। ਤਕਰੀਬਨ ਇੱਥੇ ਸਾਨੂੰ ਦੇਖਣ ਨੂੰ ਇੱਕ ਵੀ ਪੋਸਟਰ ਨਹੀਂ ਮਿਲਿਆ, ਕਿਉਂਕਿ ਸਾਡੇ ਵਾਰੀ ਅਸੀਂ ਆਏ ਸੀ ਕੈਨੇਡਾ ਤੇ ਸਾਡਾ ਇਹ ਫਸਟ ਹੀ ਇਲੈਕਸ਼ਨ ਆ ਜੋ ਦੇਖ ਰਹੇ ਆ ਕਿ ਇੱਥੇ VOTING ਕਿੱਦਾਂ ਹੁੰਦੀ ਆ। ਤੇ ਥੋੜਾ ਤੇ ਸਾਡਾ ਪਹਿਲੀ ਵਾਰ ਦਾ ਇਹ ਇਲੈਕਸ਼ਨ ਆਗਾ ਜੋ ਇੱਥੇ ਦੇਖ ਰਹੇ ਆ ਵੀ ਕਿੱਦਾਂ ਹੁੰਦਾ ਗਾ। ਇੱਥੇ ਅਸੀਂ ਕੋਈ ਵੀ ਧਰਨਾ ਨਹੀਂ ਦੇਖਿਆ, ਧਰਨੇ ਸਰੀ ਦੇ ਵਿੱਚ ਖਾਸ ਕਰਕੇ ਨਹੀਂ ਦੇਖੇ, ਤੇ ਨਾ ਹੀ ਜੋ ਪਾਰਟੀ ਲੀਡਰਾਂ ਵੱਲੋਂ ਕੋਈ ਰੈਲੀ ਦੇਖੀ ਗਈ ਆ। ਸਾਨੂੰ ਇੱਕ ਹੀ ਰੈ- ਇੱਕ ਹੀ ਕੈਂਪਿੰਗ ਮਿਲੀ ਉਹਨਾਂ ਦੀ ਦੇਖਣ ਨੂੰ, ਉਹ ਵੀ ਜਿਸ ਦਿਨ ਨਗਰ ਕੀਰਤਨ ਸੀ। ਚਲੋ ਉਹ ਅਲੱਗ ਰੂਲ ਹੈ, ਨਗਰ ਕੀਰਤਨ ਵਾਲੇ ਦਿਨ ਉਹਨਾਂ ਨੇ ਕੈਂਪਿੰਗ ਕੀਤੀ ਵੋਟਾਂ ਦੀ ਉੱਥੇ ਪੰਜਾਬੀਆਂ ਨੇ। ਤਾਂ ਅਲੱਗ-ਅਲੱਗ ਪਾਰਟੀਆਂ, ਸਾਰੀ ਤਕਰੀਬਨ ਪਾਰਟੀਆਂ ਨੇ ਕੈਂਪਿੰਗ ਕੀਤੀ ਸੀਗੀ, ਕਿਉਂਕਿ ਉਹਦੇ ਮੋਹਤਬਰ ਬੰਦੇ ਸਾਰੇ ਪੰਜਾਬੀ ਨੇ, ਕਿਉਂਕਿ ਇਹ ਜਿਹੜਾ ਜ਼ੋਨ ਪੈਂਦਾ ਇਹ ਖਾਸ ਕਰਕੇ ਪੰਜਾਬੀਆਂ ਦਾ ਗੜ੍ਹ ਹੈਗਾ। ਇੱਥੇ ਤਿੰਨਾਂ ਹੀ ਜਿੰਨੇ ਵੀ ਤਿੰਨ ਪਾਰਟੀਆਂ ਅੱਜ ਧੜਾਂ ਨੇਗੀਆਂ ਕੈਨੇਡਾ ਦੇ ਵਿੱਚ, ਤੁਸੀਂ ਤਿੰਨੇ ਪਾਰਟੀਆਂ ਦੇ ਉੱਨੀ ਲਗਭਗ ਉੱਨੀ ਸੀਟਾਂ ਦੇ ਉੱਤੇ ਪੰਜਾਬੀ ਹੀ ਆਹਮਣੋ ਸਾਹਮਣੇ ਨੇ। ਯਾਨੀ ਕਿ ਤਿੰਨੇ ਉੱਨੀ ਜਗ੍ਹਾ ਨੇ, ਉੱਨੀ ਜਗ੍ਹਾ ਤੇ ਉੱਨੀ ਪੰਜਾਬੀ, ਤਿੰਨੇ ਧੜਾਂ ਦੇ ਉੱਨੀ ਉੱਨੀ ਪੰਜਾਬੀ ਆਹਮਣੇ ਸਾਹਮਣੇ ਨੇਗੇ, ਯਾਨੀ ਕਿ ਇੰਨਾ ਪੰਜਾਬੀਆਂ ਦਾ ਗੜ੍ਹ ਹੈਗਾ। ਤੇ ਇੱਥੇ ਤਿੰਨ ਜ਼ੋਨ ਨੇ ਬਾਈ ਜੀ ਟਾਈਮ ਦੇ, ਜਿੱਦਾਂ ਕਹਿ ਲਓ ਟੋਰਾਂਟੋ ਵਾਲੀ ਸਾਈਡ ਅਲੱਗ ਆ, ਫਿਰ ਅਲੱਗ ਆ, ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਲੱਗ ਆ। ਤਾਂ VOTING ਸਵੇਰੇ ਅੱਠ ਵਜੇ ਤੋਂ ਸਟਾਰਟ ਹੋ ਜਾਂਦੀ ਹੈ, ਰਾ ਤਕਰੀਬਨ ਦਸ ਵਜੇ ਤੱਕ ਇੱਥੇ VOTING ਰਹਿੰਦੀ ਆ। ਬਾਰਾਂ ਚੌਦਾਂ ਘੰਟੇ ਤੱਕ VOTING ਪਾ ਸਕਦੇ ਆ, ਵੋਟਾਂ ਪਾ ਸਕਦੇ ਆ। ਤੇ ਵੋਟਾਂ ਪਾਉਣ ਦਾ ਤਰੀਕਾ ਇੱਥੇ ਇਹ ਹੈਗਾ, ਇੱਕ ਛੋਟਾ ਜਿਹਾ ਗੱਤੇ ਦਾ ਡੱਬਾ ਹੈਗਾ, ਉਹਦੇ ਵਿੱਚ ਆਪਦੀ ਵੋਟ ਡੇਗਣੀ ਆ। ਤੁਹਾਡੀ ਵੋਟ ਡਿੱਗਦੇ ਹੀ ਸਕੈਨ ਹੁੰਦੀ ਰਹੂਗੀ, ਹਰ ਵੋਟ ਡਿੱਗਦੇ ਹੀ ਸਕੈਨ ਹੁੰਦੀ ਰਹੂਗੀ। ਰਾਤ ਨੂੰ ਬਾਰਾਂ ਵਜੇ ਤੱਕ ਇੱਥੇ ਨਤੀਜੇ ਆ ਜਾਣਗੇ। ਐਦਾਂ ਨਹੀਂ ਵੀ ਟੋਰਾਂਟੋ ਦੇ ਬਾਰਾਂ ਵਜੇ ਤੱਕ ਨਤੀਜੇ ਬਾਰਾਂ ਵਜੇ ਆਉਣੇ ਸਟਾਰਟ ਹੋ ਜਾਣਗੇ। ਲਾਸਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਰਾਤ ਦੇ ਬਾਰਾਂ ਵਜਣਗੇ, ਉਦੋਂ ਤੱਕ ਨਤੀਜੇ ਆ ਜਾਣਗੇ ਵੀ ਅੱਜ ਕਿਹੜਾ ਧੜ ਜਿ- ਧੜ ਜਿੱਤ ਗਈ ਆ ਤੇ ਕਿਹਦੀਆਂ ਅੱਜ ਧੜ ਪ੍ਰਧਾਨ ਮੰਤਰੀ ਬਣੂਗਾ, ਕਿੰਨੇ ਐਮਪੀ ਕਿਹੜੀ ਪਾਰਟੀ ਦੇ ਵੱਧ ਜਿੱਤੇ ਨੇਗੇ। ਹੁਣ ਇਹਦੇ ਵਿੱਚ ਰੌਲਾ ਇਹ ਆ ਬਾਈ ਜੀ, ਨਾ ਤਾਂ ਉਰੇ ਕੋਈ ਪਾਰਟੀ ਹੁੰਦੀ ਆ, ਨਾ ਹੀ ਉਰੇ ਕੋਈ ਡੀਜੇ ਵੱਜਦੇ ਤੇ ਨਾ ਹੀ ਢੋਲ ਵੱਜਦੇ ਨੇ ਕਿ ਸਾਡੀ ਪਾਰਟੀ ਦਾ ਬੰਦਾ ਜਿੱਤ ਗਿਆ। ਬਸ ਉਹ ਜਿੱਤ ਗਿਆ, ਇੱਕ ਵਿਹਲੀ ਪਈ ਜਗ੍ਹਾ ਤੇ ਜਿੱਥੇ ਗਰਾਊਂਡ ਹੋਊਗਾ, ਬਸ ਉੱਥੇ ਇੱਕ ਸਪੀਚ ਦਿੱਤੀ ਜਾਊਗੀ, ਹੋਰ ਕੁਝ ਨਹੀਂ ਹੈਗਾ। ਤੇ ਸਾਨੂੰ ਇੱਥੇ ਕੋਈ ਫਰਕ ਨਹੀਂ ਜਾਪਿਆ। ਜਿੱਦਾਂ ਅੱਜ VOTING ਆ, ਨਾ ਹੀ ਕੋਈ ਸਰਕਾਰੀ ਸਕੂਲ ਬੰਦ ਨੇ, ਨਾ ਹੀ ਕੋਈ ਅਲੱਗ ਛੁੱਟੀਆਂ ਨੇ ਇੱਥੇ ਜਾਂ ਆਫਿਸ ਛੁੱਟੀਆਂ ਨੇ, ਉਹੀ ਡੇਲੀ ਰੂਟੀਨ ਦੀ ਤਰ੍ਹਾਂ ਨੂੰ। ਇੱਥੇ ਕੈਨੇਡਾ ਦੀ ਇਹ ਖਾਸੀਅਤ ਗੱਲ ਲੱਗੀ ਕਿ ਇੱਕ ਤਾਂ ਇੱਥੇ ਪੋਸਟਰ ਨਹੀਂ ਲਾਉਣ ਦਿੰਦੇ। ਕੋਈ ਵੀ ਪੋਸਟਰ ਹੋਵੇ ਗੰਦਾ, ਕੋਈ ਵੀ ਖੰਭਾ, ਦੀਵਾਰ ਜਾਂ ਕੰਧ ਦੇ ਉੱਤੇ ਨਹੀਂ ਚਪੇਣ ਦਿੰਦੇ ਉਰੇ ਪੋਸਟਰ। ਜਿੱਦਾਂ ਆਪਣੇ ਇੰਡੀਆ 'ਚ ਹਰ ਕੋਈ ਦੁਕਾਨ ਵਾਲਾ ਵੀ ਚਪੇ ਗਿਆ, ਆਹ ਵੀ ਚਪੇ ਗਿਆ, ਉਰੇ ਕਿਸੇ ਨੂੰ ਅਲਾਓ ਨਹੀਂ ਹੈਗਾ। ਜੇ ਕਿਸੇ ਨੇ ਚਪੇ ਵੀ ਦਿੱਤਾ ਤਾਂ ਉਹਦੇ ਉੱਤੇ ਫਾਈਨ ਦਾ ਉਹਦਾ ਪੋਸਟਰ ਲੱਗਿਆ ਦੇਖ ਕੇ ਕੰਟੈਕਟ ਕਰਕੇ ਨਾ, ਜਦੋਂ ਪਤਾ ਲੱਗ ਗਿਆ ਵੀ ਕਈ ਜਗ੍ਹਾ ਤੇ ਉਹਦੇ ਪੋਸਟਰ ਲੱਗੇ ਨੇ, ਹੁਣ ਪੱਟਣ ਦੇ ਉੱਤੇ ਵੀ ਖਰਚਾ ਆ ਰਿਹਾ, ਤਾਂ ਉਹਨੂੰ ਫਾਈਨ ਪਾ ਦੇਣਗੇ, ਭਾਈ ਤੇਰੇ ਪੋਸਟਰ ਲੱਗੇ ਨੇਗੇ। ਕੋਈ ਦੁਕਾਨਦਾਰ, ਕੋਈ ਪਾਰਟੀ ਵਾਲਾ, ਕੋਈ ਵੀ ਹੋਵੇ ਕੰਪਨੀ ਵਾਲਾ, ਤਾਂ ਇੱਥੇ ਪੋਸਟਰ ਨਹੀਂ ਲਾ ਸਕਦਾ। ਸਪੈਸ਼ਲੀ ਰੋਡ ਤੇ ਤੁਹਾਨੂੰ ਥੋੜ੍ਹੇ ਘਣੇ ਜਿਵੇਂ ਆਪਣੇ ਐਡਵਰਟਾਈਜ਼ਮੈਂਟ ਕਰਦੇ ਨੇ ਅੱਜ ਕੱਲ੍ਹ, ਆਪਣੇ ਵੀ ਇੰਡੀਆ 'ਚ ਕਰਦੇ ਨੇ, ਰੋਡ ਦੇ ਉੱਤੇ ਵੱਡੇ ਪੋਸਟਰ ਸਾਈਡ ਦੇ ਉੱਤੇ ਲਾਈ ਜਾਂਦੇ ਨੇਗੇ ਬੈਨਰ, ਉਹ ਅਲੱਗ ਚੀਜ਼ ਆ। ਪਰ ਇੱਥੇ ਕੰਧਾਂ ਤੇ, ਦੁਕਾਨਾਂ ਤੇ ਜਾਂ ਘਰਾਂ ਦੇ ਮੂਹਰੇ ਤੁਹਾਨੂੰ ਕੋਈ ਵੀ ਪੋਸਟਰ ਨਹੀਂ ਚਮਕੂਗਾ ਜੋ ਕਿ ਲਾਇਆ ਗਿਆ ਹੋਵੇ ਵੀ ਅੱਜ VOTING ਆ, ਤੁਸੀਂ ਇਹਨੂੰ ਫਲਾਨੇ ਬੰਦੇ ਨੂੰ ਵੋਟ ਪਾਉਣੀ ਆ, ਇੱਦਾਂ ਦਾ ਕੋਈ ਵੀ ਨਹੀਂ ਹੈਗਾ। ਤੇ ਇਹਦੇ ਵਿੱਚ ਇੱਕ ਗੱਲ ਹੋਰ ਸੁਣਨ ਨੂੰ ਆਈ ਆ, ਜੋ ਪੰਜਾਬੀ ਧੜੇ ਪਹਿਲਾਂ ਆਏ ਸੀਗੇ ਸ਼ੁਰੂ 'ਚ ਪੰਜਾਬੀ, ਤਾਂ ਉਹ ਪੀ ਆਰ ਹੋਏ ਨੇਗੇ। ਉਹ ਕਹਿੰਦੇ ਵੀ ਪੰਜਾਬੀ ਵਿੱਚ ਬਹੁਤ ਅਹਿਸਾਨ ਮੰਨਦੇ ਨੇ ਜਸਟਿਨ ਟਰੂਡੋ ਦੀ ਫੈਮਿਲੀ ਦਾ, ਜੋ ਕਿ ਉਹਨਾਂ ਦੇ ਫਾਦਰ ਨੇ ਸਾਨੂੰ ਪਹਿਲਾਂ ਪੀ ਆਰ ਦਿੱਤੀ ਸੀ ਸਾਰੇ ਪੰਜਾਬੀਆਂ ਨੂੰ, ਕਿ ਜਿੱਦਾਂ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਆਏ ਸੀਗੇ, ਉਹਨਾਂ ਨੂੰ ਇੱਕ ਸਾਥ ਹੀ ਪੀ ਆਰ ਕਰਤਾ ਸੀਗਾ ਇੱਥੇ। ਤਾਂ ਉਸ ਟਾਈਮ ਉਹਨਾਂ ਦੇ ਫਾਦਰ ਇੱਥੋਂ ਦੇ ਪ੍ਰਧਾਨ ਮੰਤਰੀ ਸੀਗੇ। ਤਾਂ ਕਹਿੰਦੇ ਨੇ ਵੀ ਜਸਟਿਨ ਟਰੂਡੋ ਜੀ ਦਾ, ਉਹਨਾਂ ਦੇ ਫੈਮਿਲੀ ਦਾ ਬਹੁਤ ਧੰਨਵਾਦੀ ਨੇ, ਉਹਨਾਂ ਦੇ ਅਹਿਸਾਨਮੰਦ ਨੇਗੇ। ਪਰ ਕਹਿੰਦੇ ਉਹਨਾਂ ਦੀ ਹੌਲੀ ਪਹਿਲਾਂ ਪਾਰਟੀਆਂ 'ਚ ਨਹੀਂ ਵੜੇ ਸੀ ਪੰਜਾਬੀ ਟੋਟਲੀ। ਕਹਿੰਦੇ ਵੀ ਪੰਜਾਬੀ ਵੋਟਾਂ ਤੋਂ, VOTING ਤੋਂ ਦੂਰ ਸੀਗੇ, ਪਾਰਟੀਆਂ ਤੋਂ, ਜਿੱਦਾਂ ਕਹਿ ਲਓ ਪਾਰਟੀ ਦੇ ਵਿੱਚ ਹਿੱਸਾ ਨਹੀਂ ਲੈਂਦੇ ਸੀ। ਹੌਲੀ ਹੌਲੀ ਰੁਝਾਨ ਵੱਧਦਾ ਗਿਆ ਜਦੋਂ ਪਾਰਟੀ ਜ਼ਿਆਦਾ ਪੰਜਾਬੀ ਪੀ ਆਰ ਹੋਏ, ਤਾਂ ਫਿਰ ਕਹਿੰਦੇ ਜਸਟਿਨ ਟਰੂਡੋ ਦੀ ਪਾਰਟੀ ਦੇ ਵਿੱਚ ਵਧੀਆ ਉਹਨਾਂ ਨੇ ਪੈਰ ਜਮਾ ਲਏ। ਤੇ ਕੁਛ ਕੀ ਹੋਇਆ, ਉਹਨਾਂ ਦੇ ਅਹਿਸਾਨਮੰਦ ਤਾਂ ਹੈਗੇ ਸੀਗੇ, ਜਦੋਂ ਕਹਿੰਦੇ ਕੀ ਹੋਇਆ, ਹੁਣ ਬੰਦੇ ਵੱਧ ਗਏ, ਉਹ ਕਹਿੰਦਾ ਜੀ ਮੈਨੂੰ ਟਿਕਟ ਦਿਓ, ਉਹ ਕਹਿੰਦਾ ਮੈਨੂੰ ਟਿਕਟ ਦਿਓ। ਕੁਛ ਬੰਦਿਆਂ ਨੂੰ ਟਿਕਟਾਂ ਨਹੀਂ ਮਿਲੀਆਂ ਜੋ ਆਪਦੇ ਪੈਰ ਜਮਾ ਗਏ। ਫਿਰ ਉਹਨਾਂ ਨੇ ਦੂਜੀਆਂ ਪਾਰਟੀਆਂ ਵੱਲ ਰੁੱਖ ਕਰ ਲਿਆ ਟਿਕਟ ਦੀ ਖਾਤਰ, ਤਾਂ ਕਰਕੇ ਉਹ ਧੜੇ ਟੁੱਟ ਗਏ। ਤਾਂ ਹੁਣ ਜਿੱਥੇ ਕੀ ਲੱਗਦਾ ਕਿ ਕਹਿਣ ਨੂੰ ਤਾਂ ਕਹਿਣ ਦੀ ਗੱਲ ਆ ਵੀ ਅਹਿਸਾਨ ਬਹੁਤ ਮੰਨਦੇ ਨੇ, ਪਰ ਉਹ ਗੱਲ ਹੈ ਨਹੀਂ ਗੀ ਵੀ ਅਹਿਸਾਨ ਵਾਲੀ ਗੱਲ, ਕਿਉਂਕਿ ਜੇ ਐਡੀ ਅਹਿਸਾਨ ਵਾਲੀ ਗੱਲ ਹੁੰਦੀ ਤਾਂ ਉਹ ਪਾਰਟੀ ਨਾਲ ਜੁੜੇ ਰਹਿਣਾ ਸਾਰੇ ਨੇ। ਕਿਉਂਕਿ ਬਈ ਜਦੋਂ ਥੋੜ੍ਹੇ ਪੈਰ ਜਮਾ ਜਾਂਦਾ ਬੰਦਾ, ਫਿਰ ਆਪ ਵੀ ਸੀਟ ਕੜੀ ਚਾਹਵਾਨ ਹੁੰਦਾ ਕਿ ਬਾਈ ਮੈਂ ਵੀ ਐਮਪੀ ਬਣਾ, ਮੈਂ ਵੀ ਕੋਈ ਮਿਨਿਸਟਰ ਬਣਾ। ਤਾਂ ਕਰਕੇ ਕਿਤੇ ਤਾਂ ਦਿਲ 'ਚ ਹੈਗਾ ਕਿ ਅਹਿਸਾਨ ਭਈ ਇਹ ਗੱਲ ਯਾਦ ਆ ਕਿ ਜਸਟਿਨ ਟਰੂਡੋ ਦੇ ਫਾਦਰ ਸਾਹਿਬ ਨੇ, ਟਰੂਡੋ ਜੀ ਨੇ ਕਿ ਇੱਥੇ ਪੰਜਾਬੀਆਂ ਨੂੰ ਪੱਕਾ ਕੀਤਾ ਸੀਗਾ। ਪਰ ਕਿਤੇ ਅੱਜ ਉਹ ਗੱਲ ਦਬਦੀ ਯਾਦ ਆ ਰਹੀ ਆ ਕਿ ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਵੀ ਅਹਿਸਾਨ ਯਾਦ ਹੋਊਗਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਜਦੋਂ ਇੰਨੇ ਧੜੇ ਹੋਏ ਆ ਜੀ, ਪਾਰਟੀਆਂ ਖਿੰਡ ਜਾਂਦੀਆਂ ਨੇ, ਪੰਜਾਬੀ ਵੀ ਹੁਣ ਤਿੰਨੇ ਪਾਰਟੀਆਂ 'ਚ ਹੋ ਗਏ, ਆਹਮਣੋ ਸਾਹਮਣੇ ਹੀ ਪੰਜਾਬੀ ਨੇਗੇ, ਤਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਅਹਿਸਾਨ ਦੀ ਗੱਲ ਹੋਊਗੀ। ਮੇਨ ਗੱਲ ਆ ਵੀ ਵੋਟਾਂ ਦੀ, ਜਿੱਤਣ ਦੀ, ਤੇ ਹਰੇਕ ਦੇ ਮਨ 'ਚ ਇਹੀ ਹੁੰਦਾ ਸਵਾਲ ਤਾਂ ਕਿ ਮੈਂ ਵੀ ਲੀਡਰ ਬਣਾਂ, ਮੈਂ ਵੀ ਲੀਡਰ ਬਣਾਂ। ਤਾਂ ਅਹਿਸਾਨ ਕਿਤੇ ਨਾ ਕਿਤੇ ਭੁੱਲ ਹੀ ਜਾਂਦੇ ਨੇ, ਕਿਉਂ ਅਹਿਸਾਨ ਪਹਿਲਾਂ ਕੀਤੇ ਸੀ, ਹੁਣ ਉਹਨਾਂ ਦੀ ਦੂਜੀ ਪੀੜ੍ਹੀ ਆ ਗਈ, ਤਾਂ ਅਹਿਸਾਨ ਫਿਰ ਰਾਹ 'ਚ ਹੀ ਰਹਿ ਜਾਂਦੇ ਆ।
ਤੇ ਬਾਕੀ ਬਈ ਅੱਜ ਵੋਟਾਂ ਨੇ, ਦੇਖੋ ਹੁਣ ਕਿਹਦੀ ਤਕਦੀਰ ਜਾਗਦੀ ਆ। ਤਕਦੀਰ ਦੇ ਵਿੱਚ ਤਾਂ ਇਹੀ ਹੈ ਕਿ ਪੰਜਾਬੀਆਂ ਦਾ ਬੁਰਾ ਹਾਲ ਹੋਣ ਵਾਲਾ ਹੈਗਾ। ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਨਾ ਕਿ ਅਸਾਰ ਕਿਹਦੇ ਜਿੱਤਣ ਦੇ ਨੇ। ਦੇਖੋ, ਇੱਥੋਂ ਪਤਾ ਹੀ ਆ ਵੀ ਕਿਹਨੇ ਜਿੱਤਣਾ ਗਾ। ਰਾਤ ਨੂੰ ਬਾਰਾਂ ਵਜੇ ਪਤਾ ਲੱਗ ਜੂਗਾ। ਤੇ ਉਦੋਂ ਬਾਅਦ ਇੱਥੇ ਕਈ ਪਾਰਟੀਆਂ ਨੇ ਵੋਟਾਂ ਇਹ ਕਰਕੇ ਲੈਤੀਆਂ ਨੇ ਕਿ ਕੈਨੇਡਾ ਦੇ ਵਿੱਚ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਵੀਜ਼ੇ ਖਤਮ ਹੋ ਗਏ ਨੇ ਜਾਂ ਸਟੂਡੈਂਟ ਨੇਗੇ ਜਾਂ ਕੋਈ ਵੀ ਵਰਕ ਪਰਮਿਟ ਤੇ ਨੇ, ਉਹ ਦੂਜੀ ਪਾਰਟੀ ਕਹਿ ਰਹੀ ਆ ਕਿ ਅਸੀਂ ਪੀਆਰ ਨਹੀਂ ਕਰਨੇ, ਇੱਥੇ ਤੁਸੀਂ ਪੜ੍ਹਨ ਆਏ ਹੋ, ਪੜ੍ਹ ਕੇ ਵਾਪਸ ਜਾਓ, ਕੰਮ ਕਰਕੇ ਆਪਦਾ ਵਾਪਸ ਜਾਓ। ਉਹਨਾਂ ਦੀ ਇੱਕੋ ਸੋਚਣੀ ਆ ਕਿ ਜਿੰਨਾ ਤੱਕ ਬੰਦੇ ਦੇ ਹੈਗਾ ਹੱਡਾਂ 'ਚ ਦਮ ਤੇ ਕੰਮ ਕਰੋ, ਜਦੋਂ ਭਾਈ ਤੁਹਾਡਾ ਕੰਮ ਹੱਡਾਂ 'ਚ ਦਮ ਨਿਕਲ ਗਿਆ ਤਾਂ ਆਪਦੇ ਦੇਸ਼ 'ਚ ਟੱਪ ਜਾਓ, ਅਸੀਂ ਪੀਆਰ ਦਾ ਤੁਹਾਡਾ ਠੇਕਾ ਨਹੀਂ ਲੈਤਾ ਹੈਗਾ। ਤੁਸੀਂ ਸਾਈਨ ਕਰਕੇ ਆਏ ਸੀ ਸਟੂਡੈਂਟਾਂ ਨੂੰ, ਕਹਿੰਦੇ ਕਿ ਅਸੀਂ ਸਿਰਫ ਪੜ੍ਹਨ ਜਾ ਰਹੇ ਹਾਂ, ਅਸੀਂ ਪੀਆਰ ਲੈਣ ਨਹੀਂ ਜਾ ਰਹੇ। ਇਹੀ ਚੱਕਰ ਭਾਈ ਐਲਐਮਆਈ ਵਾਲਾ ਦਾ, ਐਲਐਮਆਈਆਂ ਦੇ ਰੂਲ ਉਹੀ ਲਾਗੂ ਨੇਗੇ, ਉਹਨਾਂ ਦੇ ਪੁਆਇੰਟ ਬੰਦ ਕਰਤੇ। ਜਿਹੜੇ ਵੀ ਬੰਦੇ ਐਲਐਮਆਈ ਤੇ ਆਏ ਹੋਏ ਨੇ ਉਹ ਹੁਣ ਪੀਆਰ ਨਹੀਂ ਹੋ ਸਕਦੇ, ਟਰੱਕ ਵਾਲੇ ਵੀਰ ਵੀ ਪੀਆਰ ਨਹੀਂ ਹੋ ਸਕਦੇ। ਉਹਨਾਂ ਦੇ ਮਨ 'ਚ ਇੱਕ ਭੁਲੇਖਾ ਚੱਲ ਰਿਹਾ ਸ਼ਾਇਦ ਅਸੀਂ ਐਲਐਮਆਈ ਤੇ ਆ, ਵੱਡੀ ਐਲਐਮਆਈ ਲੈ ਕੇ ਪੀਆਰ ਹੋ ਜਾਵਾਂਗੇ। ਜਦੋਂ ਭਾਈ ਐਲਐਮਆਈ ਦੇ ਪੁਆਇੰਟ ਹੀ ਬੰਦ ਕਰਤੇ, ਜਦੋਂ ਤੁਹਾਡੇ ਨੰਬਰ ਹੀ ਨਹੀਂ ਜੁੜਨੇ ਤਾਂ ਤੁਸੀਂ ਪੀਆਰ ਕਿੱਦਾਂ ਹੋਵੋਗੇ? ਤਾਂ ਹੁਣ ਦੂਜੀ ਪਾਰਟੀ ਆ ਗਈ ਤਾਂ ਭੁੱਲ ਹੀ ਜਾਓ ਪੀਆਰ। ਤੇ ਅੱਜ ਰਾਤ ਨੂੰ ਤੁਹਾਡੇ ਦੇਖਿਓ, ਅੱਜ ਰਾਤ ਨੂੰ ਪਤਾ ਲੱਗ ਜੂ ਕਿਹੜਾ ਜਿੱਤਦਾ। ਉਦੋਂ ਬਾਅਦ ਜਿਹੜੇ ਮੁੰਡੇ ਨਵੇਂ ਆਏ ਨੇਗੇ, ਚਾਹੇ ਉਹ ਮੇਰੇ ਵਰਗੇ ਹੋਣ, ਚਾਹੇ ਐਲਐਮਆਈਆਂ ਤੇ ਹੋਣ, ਚਾਹੇ ਹੋਣ ਸਟੂਡੈਂਟ, ਚਾਹੇ ਕਾਸੇ ਤੇ ਵੀ ਆਏ ਹੋਣ ਸਪਾਊਸ ਵੀਜ਼ੇ ਤੇ, ਉਹਨਾਂ ਦੇ ਰਾਤ ਨੂੰ ਜ਼ੀਰੋ ਵਾਲੇ ਬੱਲਬ ਵਾਂਗੂ ਫਿਊਜ਼ ਉੱਡ ਜਾਣਗੇ ਜੇ ਕਿਤੇ ਦੂਜੀ ਪਾਰਟੀ ਜਿੱਤ ਗਈ। ਉਹਨਾਂ ਨੇ ਕਿਹਾ ਹੋਇਆ ਵੀ ਅਸੀਂ ਆਉਂਦੇ ਟਰੰਪ ਵਾਂਗੂ ਛੇੜਾ ਛੇੜ ਦਾਂਗੇ, ਜਿਵੇਂ ਟਰੰਪ ਹਵਾਈ ਜਹਾਜ਼ਾਂ ਤੇ ਚੜ੍ਹਦਾ, ਕਹਿੰਦੇ ਜੀ ਅਸੀਂ ਵੀ ਐਂ ਚੜ੍ਹ ਦਾਂਗੇ। ਤੇ ਸਾਡੇ ਦੇਸ਼ 'ਚ ਨੌਕਰੀਆਂ ਦੀ ਛੋਟ ਹੋ ਰਹੀ ਆ, ਬੇਰੁਜ਼ਗਾਰੀ ਵੱਧ ਰਹੀ ਆ, ਉਹ ਕਹਿੰਦੇ ਸਾਡੇ ਲੋਕਲ ਮੁੰਡਿਆਂ ਨੂੰ ਕੰਮ ਨਹੀਂ ਮਿਲ ਰਿਹਾ, ਤੇ ਤਾਂ ਕਰਕੇ ਕਦਮ ਸਖਤ ਚੁੱਕੇ ਜਾਣੇ ਆ। ਅੱਜ ਅਠਾਈ ਤਰੀਕ ਦੀ ਲਾਸਟ ਕਿਸਮਤ ਆ, ਅਗਲੇ ਉਨੱਤੀ ਅਪ੍ਰੈਲ ਤੋਂ ਤੁਹਾਡੀ ਕਿਸਮਤ ਦੇ ਵਿੱਚ ਲਾਟੂ ਜਗਦਾ ਜਾਂ ਬੁਝਦਾ ਇਹ ਤੁਹਾਨੂੰ ਪਤਾ ਲੱਗ ਜੂਗਾ ਵੀ ਕੌਣ ਜਿੱਤਦਾ। ਤੇ ਬਾਈ ਜੀ ਅੱਜ ਦੇਖਦੇ ਆ ਤੇ ਕੱਲ੍ਹ ਨੂੰ ਤੁਹਾਨੂੰ ਦੁਬਾਰਾ ਲਾਈਵ ਹੋ ਕੇ ਦਿਖਾਉਣੇ ਆ ਵੀ ਕੌਣ ਜਿੱਤਿਆ ਤੇ ਹੁਣ ਕਿਸਮਤ ਦਾ ਕੀ ਬਣੂਗਾ। ਤੇ ਕਿਉਂਕਿ ਉਹਨੇ ਜਿੱਤਦਿਆਂ ਹੋਈ ਜਿਹੜਾ ਵਾਅਦੇ ਕੀਤੇ ਨੇਗੇ ਬਾਈ ਜੀ, ਜਿੱਤਦਿਆਂ ਹੋਇਆ ਹੀ ਉਹਨੇ ਸਪੀਚ ਦੇ ਦੇਣੀ ਆ ਜਿਹੜਾ ਨਵਾਂ ਪ੍ਰਧਾਨ ਮੰਤਰੀ ਬਣੂ ਵੀ ਵਾਅਦਿਆਂ ਦੇ ਹਿਸਾਬ ਤੇ ਕੀ ਕਰੂਗਾ ਉਹ। ਠੀਕ ਆ ਬਾਈ ਜੀ, ਅਗਲੀ ਵੀਡੀਓ ਦੇਖਣ ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।